ਨਾਮ ਸਤਨਾਮ ਵਾਹਿਗੁਰੂ ਸਾਹਿਬ ਜੀ। ਧਨਾਸਰੀ ਛੰਤ ਮਹੱਲਾ ਪਹਿਲਾ। ਪਿਰ ਸੰਗ ਮੂਠੜੀਏ ਖਬਰ ਨਾ ਪਾਈਆ ਜੀਉ। ਮਸਤਕ ਲਿਖਿਅੜਾ ਲੇਖ ਪੁਰਬ ਕਮਾਇਆ ਜੀਉ। ਪਿਰ ਸੰਗ ਮੂਠੜੀਏ ਖਬਰ ਨਾ ਪਾਈਆ ਜੀਉ। ਮਸਤਕ ਲਿਖਿਅੜਾ ਲੇਖ ਪੁਰਬ ਕਮਾਇਆ ਜੀਉ। ਲੇਖ ਨ ਮਿਟਈ ਪੁਰਬ ਕਮਾਇਆ ਕਿਆ ਜਾਣਾ ਕਿਆ ਹੋਸੀ। ਗੁਣੀ ਅਚਾਰ ਨਹੀਂ ਰੰਗ ਰਾਤੀ ਅਵਗਣ ਬਹਿ ਬਹਿ ਰੋਸੀ। ਧਨ ਜੋਬਨ ਆਕ ਕੀ ਛਾਇਆ ਬਿਰਧ ਭਾਏ ਦਿਨ ਪੁੰਨਿਆ। ਨਾਨਕ ਨਾਮ ਬਿਨਾ ਦੋਹਾਗਣ ਛੂਟੀ ਝੂਠ ਵਿਛੁੰਨਿਆ। ਤਨ ਜੋਬਨ ਆਕ ਕੀ ਛਾਇਆ ਭਾਏ ਦਿਨ ਪੁੰਨਿਆ। ਨਾਨਕ ਨਾਮ ਬਿਨਾ ਦੋਹਾਗਣ ਛੂਟੀ ਝੂਠ ਵਿਛੁੰਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀਓ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜੇ ਭੁੱਲੀ ਜੇ ਚੁੱਕੀ ਸਾਈਂ ਭੀ ਤਹਿ ਕਾਂਢੀਆਂ। ਜਿਨਾ ਨੇਹ ਦੂਜਾ ਲੱਗਾ ਝੂਰ ਮਰੋ ਸੇਵੰਡੀਆਂ। ਜੇ ਭੁੱਲੀ ਜੇ ਚੁੱਕੀ ਸਾਈਂ ਭੀ ਤਹਿ ਜੀ ਕਾਂਢੀਆਂ। ਜਿਨਾ ਨੇਹ ਦੂਜਾ ਲੱਗਾ ਝੂਰ ਮਰੋ ਸੇਵੰਡੀਆਂ। ਹਉ ਨਾ ਛੋਡੋ ਕੰਤ ਪਸਰਾ ਸਦਾ ਰੰਗੀਲਾ ਲਾਲ ਪਿਆਰਾ ਇਹ ਮਹਿੰਜਾ ਆਸਰਾ। ਸੱਜਣ ਤੂੰ ਹੈ ਸਹਿਣ ਤੂੰ ਮੈਂ ਤੁਝ ਉੱਪਰ ਬਹੁ ਮਾਣੀਆਂ। ਜਾਂ ਤੂੰ ਅੰਦਰ ਤਾਂ ਸੁਖੇ ਤੂੰ ਨਿਮਾਣੀ ਮਾਣੀਆਂ। ਜੇ ਤੂੰ ਤੁਠਾ ਕਿਰਪਾ ਨਿਧਾਨ ਨਾ ਦੂਜਾ ਵੇਖਾਲ। ਇਹਾ ਪਾਈ ਮੂੰ ਦਾਤੜੀ ਨਿਤ ਹਿਰਦੇ ਰਖਾਂ ਸਮਾਲ। ਪਾਂਵ ਜੋ ਲਾਈ ਪੰਧ ਤੋ ਨੈਣੀ ਦਰਸ ਦਿਖਾਲ। ਸ਼ਰਵਣੀ ਸੁਣੀ ਕਹਾਣੀਆਂ ਜੇ ਗੁਰ ਥੀਵੈ ਕਿਰਪਾਲ। ਪਾਂਵ ਸੁਹਾਵੇ ਜਾਂ ਤਉ ਧਿਰ ਜੁਲਦੇ ਸੀਸ ਸੁਹਾਵਾ ਚਰਣੀ। ਮੁਖ ਸੁਹਾਵਾ ਜਾਂ ਤਉ ਜਸ ਗਾਵੇ ਜੀਉ ਪਿਆ ਤਉ ਸ਼ਰਣੀ। ਜਾਗਦੀ ਜੋਤ ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ। ਚਵਰ ਛਤਰ ਤਖਤ ਦੇ ਮਾਲਕ ਜੁਗੋ ਜੁਗ ਅਟਲ ਸਤਿਗੁਰੂ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਦੇਸ਼ ਅਤੇ ਵਿਦੇਸ਼ਾਂ ਵਿੱਚ ਗੁਰੂ ਕੇ ਪਾਵਨ ਹੁਕਮ ਦੀ ਵਿਚਾਰ ਸੁਣਨ ਲਈ ਜੁੜ ਬੈਠੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਆਏ ਹੋਏ ਪਾਵਨ ਹੁਕਮ ਦੀ ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਸਮੁੱਚੇ ਸਿੱਖ ਜਗਤ ਨੂੰ, ਗੁਰੂ ਨਾਨਕ ਨਾਮ ਲੇਵਾ ਨੂੰ, ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਦੂਜੇ ਪਾਤਸ਼ਾਹ ਅਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੌਵੇਂ ਪਾਤਸ਼ਾਹ, ਅੱਜ ਸੁਭਾਗਾ ਦਿਨ ਹੈ, ਦੋ ਗੁਰੂ ਸਾਹਿਬਾਨ ਜੀ ਦੇ ਪ੍ਰਕਾਸ਼ ਪੁਰਬ ਦਾ ਦਿਹਾੜਾ ਹੈ। ਆਪ ਸਾਰਿਆਂ ਨੂੰ ਲੱਖ ਲੱਖ ਵਧਾਈ ਹੋ, ਕਿਉਂਕਿ ਜਿਨ੍ਹਾਂ ਦਾ ਦਿਨ ਹੁੰਦਾ ਉਹਨਾਂ ਦੀ ਬਾਤ ਕਰਨੀ, ਉਹਨਾਂ ਦੇ ਜੀਵਨ ਵਿੱਚੋਂ ਕੁਝ ਸਿੱਖਿਆ ਲੈਣੀ, ਇਹ ਸਾਡਾ ਸਾਰਿਆਂ ਦਾ ਫਰਜ਼ ਹੈ। ਗੁਰੂ ਅੰਗਦ ਦੇਵ ਪਾਤਸ਼ਾਹ ਨੇ ਸਾਨੂੰ ਇਹ ਜੀਵਨ ਜਾਚ ਦੱਸੀ ਹੈ, ਜੇ ਗੁਰੂ ਦੇ ਸੇਵਕ ਬਣਨਾ ਤੇ ਇਉਂ ਬਣਿਆ ਜਾਏ। ਅੱਖੀਂ ਬਾਝੋਂ ਵੇਖਣਾ, ਵਿਣ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਵਿਣ ਹੱਥਾਂ ਕਰਨਾ, ਜੀਭੈ ਬਾਝੋਂ ਬੋਲਣਾ, ਇਉਂ ਜੀਵਤ ਮਰਨਾ। ਨਾਨਕ ਹੁਕਮ ਪਛਾਣ ਕੇ ਤੋ ਸਾਹਿਬ ਮਿਲ। ਇਹ ਬਚਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਹਨ। ਜੇ ਇਹਨਾਂ ਦੀ ਥੋੜੀ ਜਿਹੀ ਵਿਚਾਰ ਕਰ ਲਈਏ ਤੇ ਸਾਨੂੰ ਪਤਾ ਲੱਗ ਜਾਏਗਾ ਗੁਰੂ ਦੇ ਸੇਵਕ ਕਿਵੇਂ ਬਣਿਆ ਜਾ ਸਕਦਾ। ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਸਿਰਫ 63 ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ। ਇੱਕ ਇੱਕ ਸ਼ਲੋਕ ਇਤਨੀ ਭਰਪੂਰ ਸਿੱਖਿਆ ਬਖਸ਼ਦਾ ਇੱਕ ਸਿੱਖ ਲਈ, ਜੀਵਨ ਲਈ। ਭਾਈ ਜੇ ਗੁਰੂ ਕੇ ਸੇਵਕ ਬਣਨਾ ਤੇ ਜੋ ਵੀ ਗੁਰੂ ਦਾ ਹੁਕਮ ਹੈ ਉਸ ਨੂੰ ਸਿਰ ਮੱਥੇ ਤੇ ਮੰਨੋ। ਪੂਰੇ ਜੀਵਨ ਦੇ 7 ਸਾਲ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਗੁਰੂ ਨਾਨਕ ਦੇਵ ਜੀ ਦੀ ਹਜ਼ੂਰੀ ਵਿੱਚ ਰਹਿ ਕੇ, ਉਹਨਾਂ ਦੀ ਸ਼ਰਨ ਵਿੱਚ ਰਹਿ ਕੇ ਉਹਨਾਂ ਦੇ ਹਰ ਹੁਕਮ ਦੀ ਪਾਲਣਾ ਕੀਤੀ। ਭਾਵੇਂ ਉਹ ਦਿਨ ਸੀ, ਭਾਵੇਂ ਉਹ ਰਾਤ ਸੀ, ਭਾਵੇਂ ਉਹ ਕੈਸਾ ਵੀ ਹੁਕਮ ਸੀ, ਆਖਿਆ ਸਿਰ ਮੱਥੇ ਤੇ ਮੰਨ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਨਾਨਕ ਜਿਸ ਨੂੰ ਲੱਗਾ ਤਿਸ ਮਿਲੇ, ਲੱਗਾ ਸੋ ਪਰਵਾਨ।
ਉਹਨਾਂ ਨੇ ਸਾਨੂੰ ਜਾਚ ਸਿਖਾਈ ਬਈ ਜੇ ਗੁਰੂ ਦੇ ਸੇਵਕ ਬਣਨਾ ਤੇ ਆਪਾ ਗਵਾ ਦਿਓ, ਸੇਵਾ ਕਰੋ ਤੇ ਆਪਾ ਗਵਾ ਕੇ ਕਰੋ। ਸਾਡੇ ਵਿੱਚ ਇਹ ਕਮੀ ਹੈ, ਅਬਲੇ ਤੇ ਅਸੀਂ ਸੇਵਾ ਕਰਦੇ ਨਹੀਂ, ਜੇ ਕਰਦੇ ਹਾਂ ਤੇ ਬੱਧਾ ਚੱਟੀ ਕਰਦੇ। ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਇਹ ਸ਼ਲੋਕ ਸਦਾ ਜੀਵਨ ਵਿੱਚ ਚੇਤੇ ਰੱਖੋ, ਬੱਧਾ ਚੱਟੀ ਜੋ ਭਰੈ, ਬੱਧਾ ਚੱਟੀ ਜੋ ਭਰੈ। ਚੱਟੀ ਤੇ ਸਮਝਦੇ ਹੋ ਨਾ, ਚੱਟੀ ਕੋਈ ਚਾਅ ਨਾਲ ਨਹੀਂ ਭਰਦਾ, ਮਜਬੂਰ ਹੋ ਕੇ ਭਰਦਾ। ਗੁਰਦੇਵ ਕਹਿੰਦੇ ਨੇ ਬਹੁਤ ਸਾਰੇ ਸਿੱਖ ਨਿਤਨੇਮ ਵੀ ਕਰਦੇ ਨੇ, ਸੇਵਾ ਵੀ ਕਰਦੇ ਨੇ, ਪਰ ਮਜਬੂਰੀ ਵਸ ਹੋ ਕੇ ਕਰ ਰਹੇ ਨੇ। ਨਾ ਭਾਈ, ਐਸਾ ਨਾ ਕਰੋ, ਜੋ ਵੀ ਕਰਨਾ ਚਾਅ ਨਾਲ ਕਰੋ। ਆਖੋ ਮੇਰੇ ਗੁਰੂ ਦਾ ਹੁਕਮ ਹੈ, ਇਸ ਲਈ ਮੇਰੇ ਜੀਵਨ ਦੀ ਸਫਲਤਾ ਇਹਦੇ ਵਿੱਚ ਲੁਕੀ ਪਈ ਹੈ। ਪਰ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਆਪਣੇ ਜੀਵਨ ਦਾ ਤੱਤ ਨਿਚੋੜ ਦੱਸਿਆ, ਬੱਧਾ ਚੱਟੀ ਜੋ ਭਰੈ, ਬੱਧਾ ਚੱਟੀ ਜੋ ਭਰੈ। ਨਾ ਗੁਣ ਨਾ ਉਪਕਾਰ, ਨਾ ਗੁਣ ਨਾ ਉਪਕਾਰ। ਕੋਈ ਗੁਣ ਨਹੀਂ ਜੇ ਹੋਣਾ, ਉਪਕਾਰ ਕੋਈ ਭਲਾ ਵੀ ਨਹੀਂ ਹੋਣਾ, ਕਿਉਂਕਿ ਮਜਬੂਰੀ ਬਸ ਕਰ ਰਹੇ ਹਾਂ। ਖਿਮਾ ਕਰਨਾ, ਬਹੁਤੇ ਸਿੱਖ ਗੁਰਸਿੱਖ ਨਿਤਨੇਮ ਕਰਨ ਤੋਂ ਹੀ ਅਵੇਸਲੇ ਨੇ, ਸੇਵਾ ਕਰਨ ਤੋਂ ਹੀ ਅਵੇਸਲੇ ਨੇ, ਤੇ ਜੇ ਕੁਝ ਪਰਸੈਂਟੇਜ ਕਰ ਰਹੇ ਨੇ ਉਹ ਮਜਬੂਰੀ ਵਸ ਕਰ ਰਹੇ ਨੇ। ਆ ਜਿਹੜਾ 15 ਮਿੰਟਾਂ ਵਿੱਚ ਜਪਜੀ ਸਾਹਿਬ ਦਾ ਪਾਠ ਕਰਨਾ, ਇਹ ਮਜਬੂਰੀ ਵਸ, ਖਿਮਾ ਕਰਨਾ। ਜੇ ਬਾਣੀ ਪੜ੍ਹਨੀ ਹੈ ਤੇ ਪ੍ਰੇਮ ਨਾਲ ਪੜ੍ਹੋ, ਮਨ ਜੋੜ ਕੇ ਪੜ੍ਹੋ, ਕੁਝ ਸਮਾਂ ਤੇ ਲਾਓ। ਫਿਰ ਮਹਾਰਾਜ ਅਗਲੀ ਪੰਕਤੀ 'ਚ ਕਹਿੰਦੇ ਨੇ, ਸੇਤੀ ਖੁਸ਼ੀ ਸਵਾਰੀਐ, ਸੇਤੀ ਖੁਸ਼ੀ ਸਵਾਰੀਐ। ਨਾਨਕ ਕਾਰਜ ਸਾਰ, ਨਾਨਕ ਕਾਰਜ ਸਾਰ।
ਗੁਰੂ ਅੰਗਦ ਦੇਵ ਜੀ ਦੇ ਜੀਵਨ ਵਿੱਚੋਂ, ਉਹਨਾਂ ਦੇ ਉਪਦੇਸ਼ਾਂ ਵਿੱਚੋਂ ਇਹ ਦੋ ਪੰਕਤੀਆਂ ਆਪਣੇ ਹਿਰਦੇ ਦੀ ਤਖਤੀ ਤੇ ਲਿਖ ਲਓ। ਉਹਨਾਂ ਨੇ ਜੀਵਨ ਦੇ 7 ਸਾਲ ਗੁਰੂ ਨਾਨਕ ਪਾਤਸ਼ਾਹ ਦੇ ਹਰ ਹੁਕਮ ਨੂੰ ਖਿੜੇ ਮੱਥੇ ਤੇ ਮੰਨਿਆ, ਤੇ ਉਸ ਖਿੜੇ ਮੱਥੇ ਤੇ ਮੰਨਣ ਦਾ ਰਿਜ਼ਲਟ ਕੀ ਨਿਕਲਿਆ? ਨਾਨਕ ਨਾਮ ਨਿਰੰਜਨ ਜਾਣਿਓ, ਕੀਨੀ ਭਗਤ ਪ੍ਰੇਮ ਲਿਵ ਲਾਈ। ਤਾਂ ਤੇ ਅੰਗਦ ਅੰਗ ਸੰਗ ਭਇਓ ਸਾਹਿਬ, ਤਿਨ ਸ਼ਬਦ ਸੁਰਤ ਕੀਨੀ ਵਰਖਾਈ। ਆਖਿਆ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੰਗ ਸੰਗ ਲੱਗ ਕੇ ਸ਼ਾਇਰ ਬਣ ਗਏ। ਖਿਮਾ ਕਰਨਾ, ਬਹੁਤਿਆਂ ਨੂੰ ਨਹੀਂ ਪਤਾ, ਦੋ ਵਾਰੀ ਆਉਂਦਾ ਹੈ ਅੱਖਰ, ਇੱਕ ਸ਼ਾਇਰ ਆਉਂਦਾ, ਇੱਕ ਸਾਇਰ ਆਉਂਦਾ। ਸ਼ਾਇਰ ਦਾ ਮਤਲਬ ਹੁੰਦਾ ਕਵੀ। ਨਾਨਕ ਸ਼ਾਇਰ ਏਵ ਕਹਤੇ ਹੈ ਸੱਚੇ ਪਰਵਰਦਗਾਰ। ਪਰ ਜਿੱਥੇ ਬਿੰਦੇ ਤੋਂ ਬਿਨਾਂ ਸਾਇਰ ਹੋਵੇ, ਉੱਥੇ ਸਮੁੰਦਰ ਦੀ ਗੱਲ ਹੈ। ਆਖਿਆ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਸੇਵਾ ਕਰਕੇ ਤਾਂ ਤੇ ਅੰਗਦ ਅੰਗ ਸੰਗ ਭਇਓ ਸਾਇਰ। ਬਹੁਤ ਸਾਰੇ ਪ੍ਰੇਮੀ ਇਹਦਾ ਅਰਥ ਕਰਦੇ ਨੇ ਸ਼ਬਦ ਸੁਰਤ ਕੀ ਨੀਂਹ ਰਖਾਈ, ਇਹ ਪਦ ਛੇਦ ਦਾ ਅੰਤਰ ਹੈ। ਜੇ ਅਸੀਂ ਇਹ ਕਵਾਂਗੇ ਗੁਰੂ ਅੰਗਦ ਦੇਵ ਜੀ ਨੇ ਸ਼ਬਦ ਸੁਰਤ ਦੀ ਨੀਂਹ ਰੱਖੀ, ਤੇ ਗੁਰੂ ਨਾਨਕ ਪਾਤਸ਼ਾਹ ਨੇ ਕੀ ਕੀਤਾ? ਗੁਰੂ ਨਾਨਕ ਪਾਤਸ਼ਾਹ ਜੀ ਨੇ ਇਤਨੀ ਬਖਸ਼ਿਸ਼ ਕੀਤੀ ਭਾਈ ਲਹਿਣਾ ਜੀ ਤੋਂ ਗੁਰੂ ਅੰਗਦ ਦੇਵ ਬਣਾ ਕੇ, ਉਹਨਾਂ ਨੇ ਫਿਰ ਸ਼ਬਦ ਸੁਰਤ ਦੀ ਵਰਖਾ ਕਰ ਦਿੱਤੀ, ਉਹਨਾਂ ਨੇ ਮੀਂਹ ਵਰਸਾ ਦਿੱਤਾ। ਉਹਨਾਂ ਨੇ ਇਤਨੇ ਟੁੱਟੇ ਹੋਏ ਲੋਕਾਂ ਨੂੰ ਗੁਰੂ ਨਾਲ ਜੋੜਿਆ ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਮੈਂ ਹੋਰ ਬਹੁਤਾ ਕੁਝ ਕਹਿਣ ਤੋਂ ਸੰਕੋਚ ਕਰਦਾ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਇਸੇ ਨਗਰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਗੁਰੂ ਕੇ ਮਹਿਲਾਂ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗ੍ਰਹਿ ਮਾਤਾ ਨਾਨਕੀ ਜੀ ਦੀ ਕੁੱਖੋਂ ਹੋਇਆ, ਜਿਨ੍ਹਾਂ ਦਾ ਜੀਵਨ, ਜਿਨ੍ਹਾਂ ਦੀ ਬਾਣੀ, ਜਿਨ੍ਹਾਂ ਦੀ ਸ਼ਹਾਦਤ ਤੇ ਕੁਰਬਾਨੀ ਦੀ ਵਾਰਤਾ ਤੁਸੀਂ ਸੁਣ ਕੇ ਪੜ੍ਹ ਕੇ ਇਹ ਗੱਲ ਆਪਣੇ ਜੀਵਨ ਵਿੱਚ ਧਾਰਨ ਕਰ ਸਕਦੇ ਹੋ। ਸਾਧੋ ਇਹ ਤਨ ਮਿਥਿਆ ਜਾਨੋ, ਸਾਧੋ ਇਹ ਤਨ ਮਿਥਿਆ ਜਾਨੋ। ਜਾਂ ਭੀਤਰ ਜੋ ਰਾਮ ਬਸਤ ਹੈ, ਜਾਂ ਭੀਤਰ ਜੋ ਰਾਮ ਬਸਤ ਹੈ।
ਜਾਂ ਭੀਤਰ ਸਾਚੋ ਤਾਹੇ ਪਛਾਨੋ, ਸਾਚੋ ਤਾਹੇ ਪਛਾਨੋ। ਤੋ ਧੰਨ ਗੁਰੂ ਤੇਗ ਬਹਾਦਰ ਜੀ ਨੇ ਇਹ ਪ੍ਰੇਰਨਾ, ਇਹ ਪ੍ਰਸ਼ਾਦ, ਇਹ ਸਿੱਖਿਆ ਦਿੱਤੀ, ਚੇਤਨਾ ਹੈ ਤੋ ਚੇਤ ਲੈ। ਨਿਸ ਦਿਨ ਮੈਂ ਪ੍ਰਾਨੀ ਛਿਨ ਛਿਨ ਔਧ ਬਿਹਾਤ ਹੈ ਫੂਟੇ ਘਟ ਜਿਉ ਪਾਣੀ। ਹਰ ਗੁਣ ਕਾਹੇ ਨ ਗਾਵਹੀ ਮੂਰਖ ਅਗਿਆਨਾ, ਝੂਠੇ ਲਾਲਚ ਲਾਗ ਕੇ ਨ ਮਰਨ ਪਛਾਨ। ਅਜਹੂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੇ, ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੇ। ਇਹ ਧੰਨ ਗੁਰੂ ਅੰਗਦ ਦੇਵ ਤੇ ਧੰਨ ਗੁਰੂ ਤੇਗ ਬਹਾਦਰ ਜੀ ਦੇ ਪਾਵਨ ਜੀਵਨ ਤੇ ਉਪਦੇਸ਼ ਵਿੱਚੋਂ ਵੰਨਗੀ ਮਾਤਰ ਤੁਹਾਡੇ ਨਾਲ ਸਿੱਖਿਆ ਸਾਂਝੀ ਕੀਤੀ ਹੈ, ਕਿਉਂਕਿ ਪਿਤਾ ਸਮਾਨ ਪ੍ਰਿੰਸੀਪਲ ਹਰਭਜਨ ਸਿੰਘ ਜੀ ਹਮੇਸ਼ਾ ਕਿਹਾ ਕਰਦੇ ਸਨ, ਜਿਨਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਜਾਨੋ, ਜਿਨਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਮਾਨੋ। ਜਿਨ੍ਹਾਂ ਦਾ ਪੁਰਬ ਮਨਾਉਂਦੇ ਹੋ ਉਹਨਾਂ ਦੇ ਜੀਵਨ ਵਿੱਚੋਂ ਕੁਝ ਜਾਣਨਾ ਕਰੋ, ਜਿਨ੍ਹਾਂ ਦੇ ਦਿਨ ਮਨਾਉਂਦੇ ਹੋ ਉਹਨਾਂ ਦੀ ਸਿੱਖਿਆ ਨੂੰ ਮੰਨਣਾ ਕਰੋ। ਆਓ ਅੱਜ ਜਗਤ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਇਹ ਛੰਤ, ਜਿਨ੍ਹਾਂ ਵਿੱਚ ਪਾਤਸ਼ਾਹ ਨੇ ਜੀਵ ਇਸਤਰੀ ਨੂੰ ਬਹੁਤ ਵੱਡੀ ਸਿੱਖਿਆ ਦਿੱਤੀ ਹੈ। ਆਪਾਂ ਸਾਰੇ ਜੀਵ ਉਸ ਇਸਤਰੀਆਂ ਹਾਂ, ਕਿਉਂਕਿ ਬਾਣੀ 'ਚ ਲਿਖਿਆ ਏਕਾ ਪੁਰਖ ਸਬਾਈ ਨਾਰ, ਅਸੀਂ ਸਭ ਇਸਤਰੀ ਰੂਪ ਹਾਂ। ਇਸਤਰੀ ਰੂਪ ਚੇਰੀ ਕੀ ਨਿਆਈ, ਸ਼ੋਭ ਨਹੀਂ ਬਿਨ ਭਰਤਾਰੇ। ਜਿਵੇਂ ਇਸਤਰੀ ਦਾ ਜੀਵਨ ਆਪਣੇ ਪਤੀ ਤੋਂ ਬਿਨਾਂ ਸ਼ੋਭਦਾ ਨਹੀਂ, ਉਹ ਸੁੱਖ, ਉਹ ਇੱਜ਼ਤ, ਉਹ ਸਵੈਮਾਨ ਇਸਤਰੀ ਨੂੰ ਨਹੀਂ ਪ੍ਰਾਪਤ ਹੁੰਦਾ ਜਿਹਦੇ ਨਾਲ ਪਤੀ ਨਾ ਹੋਵੇ, ਜਿਹਦੇ ਉੱਤੇ ਪਤੀ ਮਿਹਰਬਾਨ ਹੈ, ਜਿਹਨੂੰ ਅਹਿਸਾਸ ਹੈ ਮੇਰਾ ਪਤੀ ਮੇਰੇ ਨਾਲ ਹੈ। ਮੈਂ ਤੇ ਕਈ ਵਾਰੀ ਕਿਹਾ ਕਰਦਾ, ਜੇ ਕੋਈ ਥਾਣੇਦਾਰ ਬਣਦਾ ਤੇ ਬੜੀ ਮਿਹਨਤ ਕਰਕੇ ਬੜੀਆਂ ਉਸ ਨੂੰ ਘਾਲਨਾਵਾਂ ਘੱਲਣੀਆਂ ਪੈਂਦੀਆਂ ਨੇ, ਪਰ ਜਿਹੜੀ ਉਹਦੇ ਸੰਗ ਲੱਗ ਜਾਏ ਉਹ ਸਿੱਧੀ ਥਾਣੇਦਾਰ ਨਹੀਂ ਬਣ ਜਾਂਦੀ। ਜੇ ਕੋਈ ਤਹਿਸੀਲਦਾਰ ਹੋਵੇ ਤੇ ਤਹਿਸੀਲਦਾਰ ਨਹੀਂ ਬਣ ਜਾਂਦੀ, ਕਿੱਡਾ ਵੱਡਾ ਰੁਤਬਾ ਹੋ ਗਿਆ। ਇਸੇ ਲਈ ਇਸਤਰੀ ਨੂੰ ਵੇਲ ਵੀ ਕਿਹਾ, ਇਸਤਰੀ ਵੀ ਕਿਹਾ। ਵੇਲ ਸਮਝਦੇ ਹੋ ਨਾ?
ਕਿਸੇ ਵੀ ਚੀਜ਼ ਦੀ ਵੇਲ ਹੋਵੇ, ਕੱਦੂ ਦੀ, ਕਰੇਲੇ ਦੀ, ਕਾਸੇ ਦੀ ਹੋਵੇ, ਜੇ ਉਹਦੇ ਨਾਲ ਆਸਰਾ ਹੈ ਉਹ ਕਿਧਰੇ ਦੀ ਕਿਧਰੇ ਪਹੁੰਚ ਜਾਂਦੀ, ਤੇ ਜੇ ਉਹਦਾ ਆਸਰਾ ਟੁੱਟ ਜਾਏ ਫਿਰ ਉਹ ਧੜੰਮ ਥੱਲੇ ਡਿੱਗ ਪੈਂਦੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਉਪਦੇਸ਼ ਕਰ ਰਹੇ। ਆਓ ਪੜੋ ਜੀ, ਕਰੋ ਕਿਰਪਾ।
ਸਤਨਾਮ ਵਾਹਿਗੁਰੂ ਸਾਹਿਬ ਜੀ। ਧਨਾਸਰੀ ਛੰਤ ਮਹੱਲਾ ਪਹਿਲਾ। ਪਿਰ ਸੰਗ ਮੂਠੜੀਏ ਖਬਰ ਨ ਪਾਈਆ ਜੀਉ।
ਭਾਈ ਸਾਹਿਬ ਨੇ ਪਹਿਲੀ ਪੰਕਤੀ ਦਾ ਪਾਠ ਕੀਤਾ, ਕਿਉਂਕਿ ਦਾਸ ਨੇ ਜ਼ਿੰਦਗੀ ਵਿੱਚ 40 ਸਾਲ ਛੋਟੇ ਛੋਟੇ ਬੱਚਿਆਂ ਨੂੰ ਗੁਰਬਾਣੀ ਦੀ ਵਿੱਦਿਆ ਪੜ੍ਹਾਉਣ ਦੀ ਸੇਵਾ ਕੀਤੀ ਤੇ ਗੁਰੂ ਦੀ ਮਿਹਰ ਦੇ ਨਾਲ 45 ਪਾਠ ਬੋਧ ਸਮਾਗਮ ਆਪਣੇ ਸਾਥੀਆਂ ਦੇ ਨਾਲ ਰਲ ਕੇ ਕੀਤੇ। ਸਰ ਹਰਮਿੰਦਰ ਸਿੰਘ ਜੀ ਬੰਬਈ ਵਾਲੇ, ਪ੍ਰਿੰਸੀਪਲ ਬਲਜੀਤ ਸਿੰਘ, ਹਰਭਜਨ ਸਿੰਘ, ਕਿਸ ਕਿਸ ਦਾ ਨਾਮ ਲਵਾਂ। ਇੱਕ ਟੀਮ ਸੀ ਜਿਹੜੇ ਸ਼ਹਿਰ ਵਿੱਚ ਸੰਗਤ ਨੇ ਯਾਦ ਕਰਨਾ, ਪੂਰਾ ਇੱਕ ਮਹੀਨਾ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਓੰਕਾਰ ਤੋਂ ਲੈ ਕੇ 18, 10, 20 ਤੱਕ ਸੰਥਿਆ ਕਰਾਉਣੀ। ਇਹ ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਦਮ ਅਤੇ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਦੇ ਸਹਿਯੋਗ ਨਾਲ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਇਹ ਪਾਠ ਬੋਧ ਸਮਾਗਮ ਹੋਇਆ। ਦਾਸ ਨੇ ਪੂਰਾ ਇੱਕ ਮਹੀਨਾ ਰਹਿ ਕੇ ਇੱਥੋਂ ਸਿੱਖਿਆ ਲਈ। ਬਈ ਗੁਰੂ ਦੇ ਸਿੱਖ ਨੂੰ ਸਿੱਖਿਆ ਲੈ ਕੇ ਤਾਂ ਲਾਭ ਹੈ ਜੇ ਉਹ ਸਿੱਖਿਆ ਵੰਡੇ, ਤੇ ਜੇ ਆਪਣੇ ਤੱਕ ਰੱਖ ਲਵੇ ਫਿਰ ਉਹ ਕੰਜੂਸ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕਿਹਾ, ਖਾਵੇਂ ਖਰਚੈ ਰਲ ਮਿਲ ਭਾਈ, ਤੋਟ ਨ ਆਵੈ ਵਧੋ ਚੱਲ। ਜੇ ਤੁਹਾਡੇ ਕੋਲ ਪਰਮੇਸ਼ਰ ਦਾ ਦਿੱਤਾ ਹੋਇਆ ਇਹ ਨਾਮ ਰੂਪੀ ਧਨ ਹੈ, ਇਹਨੂੰ ਵੰਡੋ, ਤਾਂ ਉਹਦੇ ਨਾਲ ਕਈ ਗੱਲਾਂ ਬੜੀਆਂ ਹੀ ਸਮਝ ਵਿੱਚ ਆਈਆਂ। ਗੁਰਬਾਣੀ ਦੇ ਪਾਠ ਸ਼ੁੱਧ ਕਰਨ ਦਾ ਚਾਅ ਸਾਰਿਆਂ ਨੂੰ ਹੈ, ਸਾਰੇ ਚਾਹੁੰਦੇ ਨੇ ਅਸੀਂ ਸ਼ੁੱਧ ਪਾਠ ਕਰੀਏ। ਭਾਈ ਇਹਦੇ ਚਾਰ ਨਿਯਮ ਯਾਦ ਰੱਖੋ। ਇੱਕ ਤੇ ਵਿਸਰਾਮ ਠੀਕ ਆਉਣਾ ਚਾਹੀਦਾ, ਦੂਸਰਾ ਉਚਾਰਨ ਠੀਕ ਹੋਣਾ ਚਾਹੀਦਾ, ਤੀਸਰਾ ਇਹਦੀਆਂ ਲਗਾਂ ਮਾਤਰਾ ਦੀ ਵੀ ਸਮਝ ਹੋਣੀ ਚਾਹੀਦੀ, ਤੇ ਚੌਥਾ ਬਾਣੀ ਦੇ ਅਰਥਾਂ ਨੂੰ ਜਾਣਨ ਦੀ ਸਿੱਕ ਹੋਣੀ ਚਾਹੀਦੀ, ਤਾਂਘ ਹੋਣੀ ਚਾਹੀਦੀ। ਹੁਣ ਇੱਥੇ ਅਸੀਂ ਆਮ ਪਾਠੀ ਪਾਠ ਕਰ ਜਾਂਦੇ ਹਾਂ, ਪਿਰ ਸੰਗ ਮੂਠੜੀਏ। ਨਹੀਂ, ਇੱਥੇ ਪਿਰ ਸੰਗ ਤੇ ਰੁਕ ਜਾਓ।
ਮੂਠੜੀਏ ਖਬਰ ਨਾ ਪਾਈਆ ਜੀਉ। ਮੁੱਠੀ ਸ਼ਬਦ ਕਦੋਂ ਵਰਤਿਆ ਜਾਂਦਾ? ਜਿਹੜੀ ਠੱਗੀ ਜਾਏ, ਜਿਹੜੀ ਲੁੱਟੀ ਜਾਏ, ਉਹਨੂੰ ਮੂਠੜੀਏ ਕਿਹਾ ਜਾਂਦਾ। ਹੇ ਮਾਇਆ ਦੇ ਮੋਹ ਵਿੱਚ, ਵਿਕਾਰਾਂ ਦੇ ਮੋਹ ਵਿੱਚ ਠੱਗੀ ਗਈ ਜੀਵ ਇਸਤਰੀ, ਪਿਰ ਸੰਗ, ਉਹ ਪਰਮਾਤਮਾ ਪਿਰ ਤਾਂ ਤੇਰੇ ਨਾਲ ਹੈ, ਉਹ ਤੇਰੇ ਤੋਂ ਦੂਰ ਨਹੀਂ ਹੈਗਾ। ਪਰ ਜੇ ਅਸੀਂ ਪੜਾਂਗੇ ਪਿਰ ਸੰਗ ਮੂਠੜੀਏ, ਉਹਦੇ ਅਰਥ ਕਰਨੇ ਬੜੇ ਔਖੇ ਹੋ ਜਾਣਗੇ। ਪਿਰ ਸੰਗ ਮੂਠੜੀਏ ਖਬਰ ਨਾ ਪਾਈਆ ਜੀਉ। ਤੈਨੂੰ ਖਬਰ ਹੀ ਨਹੀਂ ਲੱਗੀ, ਤੈਨੂੰ ਪਤਾ ਹੀ ਨਹੀਂ ਲੱਗਾ ਤੇਰਾ ਪਤੀ ਤੇਰੇ ਕੋਲ ਹੈ। ਬੜਾ ਅਹਿਮ ਸਵਾਲ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇਸ ਸਵਾਲ ਨੂੰ ਬੜੇ ਸੁੰਦਰ ਤਰੀਕੇ ਨਾਲ ਹੱਲ ਕੀਤਾ। ਆਖਿਆ, ਏਕਾ ਸੇਜ ਵਿਛੀ ਧਨ ਕੰਤਾ, ਏਕਾ ਸੇਜ ਵਿਛੀ ਧਨ ਕੰਤਾ। ਕੁਝ ਅਰਥ ਤੁਸੀਂ ਆਪ ਵੀ ਕਰ ਲਿਆ ਜੀ, ਕੁਝ ਮੈਂ ਤੁਹਾਡੀ ਸੇਵਾ ਕਰਾਂ। ਧਨ ਕਹਿੰਦੇ ਨੇ ਇਸਤਰੀ ਨੂੰ, ਕੰਤ ਕਹਿੰਦੇ ਨੇ ਪਤੀ ਨੂੰ। ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਅੱਖਰ ਤਿੰਨ ਰੂਪਾਂ ਵਿੱਚ ਆਉਂਦਾ ਹੈ। ਇੱਕ ਆਉਂਦਾ ਧੱਦਾ ਨੰਨਾ ਮੁਕਤਾ ਧਨ, ਇੱਕ ਆਉਂਦਾ ਧੱਦਾ ਨੰਨੇ ਨੂੰ ਔਂਕੜ ਧਨ, ਇੱਕ ਆਉਂਦਾ ਧੱਦੇ ਨੂੰ ਧੰਗ ਟਿੱਪੀ ਨੰਨੇ ਨੂੰ ਨਿਸਿਆਰੀ ਧਨ। ਹੁਣ ਦੇਖਣ ਨੂੰ, ਉਚਾਰਨ ਨੂੰ ਇਹ ਤਿੰਨੇ ਹੀ ਧਨ ਹਨ, ਪਰ ਜਿਸੇ ਧੱਦਾ ਨੰਨਾ ਧਨ ਹੈ ਉਹ ਹਮੇਸ਼ਾ ਗੁਰਬਾਣੀ ਵਿੱਚ ਇਸਤਰੀ ਲਈ ਆਉਂਦਾ। ਧਨ ਫਿਰ ਇਹ ਨਾ ਆਖੀਆਂ ਏਕਾ ਸੇਜ ਵਿਛੀ ਧਨ ਕੰਤਾ। ਤੇ ਦੂਸਰਾ ਧਨ ਆਉਂਦਾ ਜਦੋਂ ਦੌਲਤ ਲਈ ਧਨ ਦੌਲਤ ਦੀ ਗੱਲ ਹੋਵੇ। ਤੇ ਤੀਜਾ ਧਨ ਉਦੋਂ ਆਉਂਦਾ ਜਦੋਂ ਧੱਦੇ ਤੇ ਟਿੱਪੀ ਵੀ ਲੱਗ ਜਾਏ, ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਰਾਇਆ। ਹੁਣ ਉਚਾਰਨ ਤਿੰਨਾਂ ਦਾ ਹੀ ਲਗਭਗ ਇੱਕੋ ਲੱਗਦਾ, ਪਰ ਅਰਥ ਤਿੰਨਾਂ ਦੇ ਵੱਖ-ਵੱਖ ਨੇ। ਮਹਾਰਾਜ ਗੁਰੂ ਅਰਜਨ ਦੇਵ ਜੀ ਨੇ ਫਰਮਾਇਆ, ਇਹ ਜੀਵ ਇਸਤਰੀ ਨੂੰ ਸਮਝ ਨਹੀਂ ਆ ਰਹੀ, ਮੈਨੂੰ ਤੁਹਾਨੂੰ ਸਾਰਿਆਂ ਨੂੰ ਸਮਝ ਨਹੀਂ ਆ ਰਹੀ। ਏਕਾ ਸੇਜ ਵਿਛੀ ਧਨ ਕੰਤਾ, ਏਕਾ ਸੇਜ ਵਿਛੀ ਧਨ ਕੰਤਾ।
ਸੇਜ ਉਸ ਬਿਸਤਰੇ ਨੂੰ, ਉਸ ਪਲੰਗ ਨੂੰ ਜਿੱਥੇ ਅਸੀਂ ਆਰਾਮ ਕਰਦੇ ਹਾਂ। ਤੁਸੀਂ ਆਖੋਗੇ ਇੱਥੇ ਕਿਹੜੀ ਸੇਜ ਹੈ? ਇੱਥੇ ਹਿਰਦਾ ਰੂਪੀ ਸੇਜ ਦੇ ਉੱਤੇ ਇੱਥੇ ਹੀ ਜੀਵ ਇਸਤਰੀ ਰਹਿੰਦੀ ਹੈ, ਇੱਥੇ ਹੀ ਪਰਮਾਤਮਾ ਪਤੀ ਰਹਿੰਦਾ। ਏਕਾ ਸੇਜ ਵਿਛੀ ਧਨ ਕੰਤਾ ਪਿਰ ਸੰਗ, ਪਰਮਾਤਮਾ ਪਤੀ ਨਾਲ ਹੈ। ਹੁਣ ਕਈ ਬੰਦੇ ਬੜੇ ਕਾਹਲੇ ਹੋ ਕੇ ਕਹਿੰਦੇ ਜੀ ਨਜ਼ਰ ਤੇ ਆਉਂਦਾ ਨਹੀਂ, ਨਜ਼ਰ ਤੇ ਆਉਂਦਾ ਨਹੀਂ। ਕਸੂਰ ਉਹਦਾ ਹੀ ਕੱਢਣਾ ਵੀ ਉਹ ਨਜ਼ਰ ਨਹੀਂ ਆਉਂਦਾ। ਇਹ ਨਹੀਂ ਵੇਖਣਾ ਕਿ ਸਾਡੀਆਂ ਅੱਖਾਂ ਹੀ ਨਹੀਂ ਬਣੀਆਂ, ਸਾਡੇ ਅੰਦਰ ਉਹ ਭਾਵਨਾ ਤੇ ਸ਼ਰਧਾ ਹੀ ਨਹੀਂ ਪੈਦਾ ਹੋਈ। ਗੁਰੂ ਅਰਜਨ ਦੇਵ ਜੀ ਨੇ ਇਸ ਨੂੰ ਬੜੀ ਜੁਗਤੀ ਨਾਲ ਸਮਝਾਇਆ। ਆਖਿਆ ਏਕਾ ਸੇਜ ਵਿਛੀ ਧਨ ਕੰਤਾ, ਧਨ ਸੂਤੀ ਪਿਰ ਸਦ ਜਾਗੰਤਾ। ਇਹ ਜੀਵ ਰੂਪ ਇਸਤਰੀ ਸੁੱਤੀ ਪਈ ਹੈ। ਕਿਉਂ ਨਹੀਂ ਕਦੇ ਸੁੱਤੇ ਦਾ ਵੀ ਜਾਗਦੇ ਨਾਲ ਮੇਲ ਹੋਇਆ? ਇੱਕ ਬੰਦਾ ਸੁੱਤਾ ਪਿਆ ਹੋਵੇ, ਇੱਕ ਜਾਗਦਾ ਹੋਵੇ, ਕਦੇ ਮੇਲ ਹੋ ਸਕਦਾ? ਤੁਰਦੇ ਕੋ ਤੁਰਦਾ ਮਿਲੇ, ਉੜਤੇ ਕੋ ਉੜਤਾ, ਜੀਵਤੇ ਕੋ ਜੀਵਤਾ ਮਿਲੇ, ਮੂਏ ਕੋ ਮੂਆ। ਮੇਲ ਤੇ ਉਹਦਾ ਉਹਦੇ ਨਾਲ ਹੋਣਾ ਜਿਹਦਾ ਜਿਹੋ ਜਿਹਾ ਸੁਭਾਅ ਹੈ। ਪਰ ਇੱਥੇ ਤਾਂ ਬੜੀ ਪ੍ਰੋਬਲਮ ਹੈ ਕਿ ਏਕਾ ਸੇਜ ਵਿਛੀ ਧਨ ਕੰਤਾ, ਧਨ ਸੂਤੀ ਪਿਰ ਸਦ ਜਾਗੰਤਾ। ਨਿਰੀ ਸੁੱਤੀ ਹੁੰਦੀ ਤੇ ਸ਼ਾਇਦ ਜਾਗ ਪੈਂਦੀ। ਕਹਿੰਦੇ ਪੀਓ ਮਦਰੋ ਧਨ ਮਤਵੰਤਾ। ਮਦਰੋ ਕਹਿੰਦੇ ਨੇ ਸ਼ਰਾਬ ਨੂੰ, ਨਸ਼ਾ ਵੀ ਪੀਤਾ ਹੋਇਆ ਨੇ। ਤੁਸੀਂ ਆਖੋਗੇ ਬੀਬੀਆਂ ਤੇ ਨਹੀਂ ਨਸ਼ਾ ਪੀਂਦੀਆਂ ਤੇ ਬੰਦਿਆਂ ਨੇ ਠੇਕਾ ਲਿਆ ਹੋਇਆ। ਨਹੀਂ ਨਹੀਂ, ਇਹ ਜਿਹੜਾ ਹੰਕਾਰ ਹੈ ਨਾ, ਇਹਦਾ ਵੀ ਨਸ਼ਾ ਬੜਾ ਜੀ। ਚਾਹੇ ਆਪਣੀ ਸੁੰਦਰਤਾ ਦਾ ਹੰਕਾਰ ਹੋਵੇ, ਚਾਹੇ ਆਪਣੀ ਸਿਆਣਪ ਦਾ ਹੰਕਾਰ। ਕਈਆਂ ਵਿਚਾਰੀਆਂ ਨੂੰ ਆਪਣੇ ਪੇਕਿਆਂ ਦਾ ਹੀ ਹੰਕਾਰ ਮਾਰੀ ਜਾਂਦਾ। ਉਹ ਸਹੁਰੇ ਘਰ ਆ ਕੇ ਐਡਜਸਟ ਹੀ ਨਹੀਂ ਹੁੰਦੀਆਂ। ਕਹਿੰਦੇ ਸਾਡੇ ਤੇ ਕੋਠੀ ਐਡੀ ਵੱਡੀ ਸੀ, ਸਾਡੇ ਤੇ ਪਿਤਾ ਜੀ ਹੋ। ਅਰੇ ਘਰ ਤੁਹਾਡਾ ਇਹ ਹੈ, ਤੁਸੀਂ ਹੁਣ ਗੱਲ ਉਹਦੀਆਂ ਕਰੀ ਜਾਂਦੇ। 75% ਸਮੱਸਿਆ ਬੀਬੀਆਂ ਦੀ ਇਹ ਹੈਗੀ ਹੈ ਬਈ ਜਿਹੜਾ ਘਰ ਹੈ ਤੁਹਾਡਾ, ਉਹਨੂੰ ਆਪਣਾ ਘਰ ਸਮਝੋ, ਪਿਛਲੀਆਂ ਗੱਲਾਂ ਕਿਉਂ ਕਰ। ਖਿਮਾ ਕਰਨਾ, ਮੈਨੂੰ ਥੋੜ੍ਹੀ ਜਿਹੀ ਸਮਾਜਿਕ ਗੱਲ ਕਰਨ ਦੀ ਆਦਤ ਪੈ ਗਈ, ਕਿਉਂਕਿ ਮੈਂ ਜਦੋਂ ਵੀ ਸੁਣਦਾ ਬੀਬੀਆਂ ਦੇ ਫੋਨ, ਉਹ ਜੀ ਮੇਰੇ ਘਰ ਵਿੱਚ ਬੜਾ ਕਲੇਸ਼ ਹੈ, ਮੈਨੂੰ ਐ ਹੈਗਾ ਜੀ। ਮੈਂ ਕਹਿੰਦਾ ਬੀਬੀ ਕੋਈ ਤੇਰੇ ਵਿੱਚ ਵੀ ਕਮੀ ਹੋਣੀ ਥੋੜ੍ਹੀ ਬਹੁਤੀ, ਉਹਨੂੰ ਠੀਕ ਕਰ। ਇੱਕ ਜੋੜੇ ਦਾ ਆਨੰਦ ਕਾਰਜ ਕਰਾਇਆ ਤੇ ਬੀਬੀ ਸੀ ਡਬਲ MA, ਮੁੰਡਾ ਸੀ BA, ਥਾਣੇਦਾਰ ਲੱਗਾ ਹੋਇਆ। ਉਹਨਾਂ ਦਾ ਕੁਝ ਖਾਣ ਪੀਣ ਦੀ ਝਗੜਾ ਹੋ ਗਿਆ, ਜਿਵੇਂ ਅੱਜ ਕੱਲ੍ਹ ਆਮ ਚੱਲ ਪਿਆ। ਅਗਲੇ ਦਿਨ ਹੀ ਦਾਸਰੇ ਕੋਲ ਆ ਗਏ। ਮੈਂ ਕਿਹਾ ਕਿਉਂ ਬਈ, ਕੀ ਹੋਇਆ? ਲਓ ਜਦੋਂ ਵਿੱਚੋਂ ਗੱਲ ਆਂਹਦੇ ਨੇ ਪੁੱਟਿਆ ਪਹਾੜ ਤੇ ਨਿਕਲਿਆ ਚੂਹਾ, ਉਹ ਵੀ ਮਰਿਆ ਹੋਇਆ, ਗੱਲ ਕੁਝ ਵੀ ਨਾ। ਮੈਂ ਕਿਹਾ ਬੀਬੀ ਗੱਲ ਕੀ ਹੋਈ? ਆਂਦੀ ਜੀ ਬਸ ਇਹ ਖਾਂਦੇ ਪੀਂਦੇ ਨੇ। ਮੈਂ ਉਹਨੂੰ ਪੁੱਛਿਆ ਕਿਉਂ ਬਈ ਸਿੰਘ ਜੀ ਤੇਰੀ ਕੀ